ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਅਖਾੜਾ ਜਿਹੜਾ ਉਹ ਭਖ ਚੁੱਕਿਆਗਾ। ਤਾਂ ਅੱਜ ਤਲਵੰਡੀ ਸਾਬੋ ਵਿਖੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਰਵੀਪ੍ਰੀਤ ਪਹੁੰਚੇ ਨੇ, ਜਿੱਥੇ ਆਮ ਆਦਮੀ ਪਾਰਟੀ ਤੋਂ ਹਲਕੇ ਦੇ ਐਮਐਲਏ ਪ੍ਰੋਫੈਸਰ ਬਲਜਿੰਦਰ ਕੌਰ ਪਹੁੰਚੇ ਨੇ, ਤਾਂ ਉੱਥੇ ਹੀ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਖੁਸ਼ਬਾਜ ਸਿੰਘ ਜਟਾਣਾ ਵੀ ਪਹੁੰਚੇ ਨੇ। ਆਪਣੇ ਵਰਕਰਾਂ ਦੇ ਨਾਲ ਆਪਣੇ ਬਲਾਕ ਸੰਮਤੀ ਜਿਹੜੇ ਮੈਂਬਰ ਹੈ ਕਾਂਗਰਸ ਪਾਰਟੀ ਦੇ, ਉਹਨਾਂ ਦੇ ਫਾਰਮ ਜਮ੍ਹਾਂ ਕਰਾਉਣ ਲਈ ਪਹੁੰਚੇ ਨੇ। ਪ੍ਰਸ਼ਾਸਨ ਨੂੰ ਕੀ ਅਪੀਲ ਕੀਤੀ ਹੈ ਤੇ ਆਪਣੇ ਵੋਟਰਾਂ ਨੂੰ ਕਿਹੜੀਆਂ ਗੱਲਾਂ ਕਹੀਆਂ ਨੇ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਨੋਮੀਨੇਸ਼ਨ ਕਰਿਆ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਬਿਲਕੁਲ, ਅੱਜ ਨੋਮੀਨੇਸ਼ਨ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਕੀਤੀਆਂ ਜਾ ਰਹੀਆਂ ਔਰ ਹਲਕਾ ਤਲਵੰਡੀ ਸਾਬੋ ਦੇ ਕਾਂਗਰਸ ਪਾਰਟੀ ਦੇ 25 ਦੇ 25 ਉਮੀਦਵਾਰਾਂ ਵੱਲੋਂ ਅੱਜ ਇੱਥੇ ਕਾਗਜ਼ ਆਪਦੇ ਜਿਹੜੇ ਨੋਮੀਨੇਸ਼ਨ ਦੇ ਭਰੇ ਜਾ ਰਹੇ ਆ। ਔਰ ਤੁਸੀਂ ਵੇਖ ਸਕਦੇ ਹੋ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਲੀਡਰਸ਼ਿਪ ਜਿਹੜਾ ਉਤਸ਼ਾਹ ਹੈ ਔਰ ਇਕੱਠ ਵੇਖ ਲਓ। ਮਹਾਰਾਜ ਸੁੱਖ ਰੱਖੇ, 25 ਦੀ 25 ਜਿਹੜੀਆਂ ਬਲਾਕ ਸੰਮਤੀ ਦੀਆਂ ਸੀਟਾਂ ਤੇ ਤਿੰਨੋਂ ਜ਼ਿਲ੍ਹਾ ਪ੍ਰੀਸ਼ਦ ਹਲਕਾ ਤਲਵੰਡੀ ਸਾਬੋ ਦੀਆਂ ਸੀਟਾਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ। ਔਰ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਕਿਉਂਕਿ ਜਿਸ ਕਿਸਮ ਦੀਆਂ ਅਫਵਾਹਾਂ ਸਾਡੇ ਕੋਲੇ ਪਹੁੰਚ ਰਹੀਆਂ, ਸਾਡੇ ਕਿਸੇ ਵੀ ਉਮੀਦਵਾਰ ਦੇ ਕਾਗਜ਼ ਕੈਂਸਲ ਨਾ ਕੀਤੇ ਜਾਣ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਰੂਲਿੰਗ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ, ਉਹ ਵਾਰ-ਵਾਰ ਜਾ ਕੇ ਉੱਪਰ ਲੀਡਰਸ਼ਿਪ ਨੂੰ ਕਹਿ ਰਹੇ ਆ ਕਿ ਸਖਤੀ ਕਰੋ ਜੀ, ਸਖਤੀ ਕਰੋ। ਚਾਹੁੰਦੇ ਵਿੱਚੋਂ ਇਹ ਹੈ ਕਿ ਜਿਹੜੇ ਵਿਰੋਧੀ ਧਿਰ ਦੇ ਜਿਹੜੇ ਕਾਗਜ਼ ਦਾਖਲ ਕੀਤੇ ਗਏ, ਖਾਸ ਕਰਕੇ ਕਾਂਗਰਸ ਪਾਰਟੀ ਵੱਲੋਂ, ਵੀ ਉਹਨਾਂ ਨੂੰ ਕੈਂਸਲ ਕੀਤਾ ਜਾਵੇ। ਸਾਡੇ ਨਗਰ ਕੌਂਸਲ ਦੇ ਤਲਵੰਡੀ ਸਾਬੋ ਦੇ ਇਲੈਕਸ਼ਨ ਹੋਏ ਸੀ ਕੋਈ ਤਕਰੀਬਨ 6 ਮਹੀਨੇ ਪਹਿਲਾਂ, ਉਦੋਂ ਵੀ ਇਸ ਕਿਸਮ ਦਾ ਧੱਕਾ ਇਸ ਹਲਕੇ ਵਿੱਚ ਵੇਖਣ ਨੂੰ ਮਿਲਿਆ ਸੀਗਾ। ਮੁਕਾਬਲਾ ਰੂਲਿੰਗ ਪਾਰਟੀ ਵੱਲੋਂ ਕੀਤਾ ਨਹੀਂ ਜਾ ਰਿਹਾ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਸਰਕਾਰ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਨੂੰ ਉਮੀਦਵਾਰ ਨਹੀਂ ਮਿਲ ਰਹੇ।
ਸਰ, ਜਿਸ ਤਰ੍ਹਾਂ ਹੁਣ ਤਾਈਂ ਤੁਸੀਂ ਨੋਮੀਨੇਸ਼ਨ ਅੰਦਰ ਦਾਖਲ ਕਰਕੇ ਆਏ ਹੋ, ਕੋਈ ਧੱਕਾ ਕਿਸੇ ਕਿਸਮ ਦਾ ਜਾਂ ਕੁਛ ਤਰ੍ਹਾਂ ਦਾ ਕੋਈ ਇਤਰਾਜ਼ ਹੋਵੇ?
ਨਹੀਂ ਸਾਹਿਬ, ਹਜੇ ਤੱਕ ਤਾਂ ਨਥੀਆ ਸਾਹਿਬ ਕੋਈ ਧੱਕਾ ਨਹੀਂ, ਪਰ ਗੱਲ ਇਹ ਹੈ ਵੀ ਧੱਕਾ ਹਜੇ ਕਰਨ ਦੀ ਲੋੜ ਵੀ ਕੀ ਹੈ? ਧੱਕਾ ਤੇ ਉਦੋਂ ਸ਼ੁਰੂ ਕਰਨਗੇ ਨਾ ਜਦੋਂ ਸਕਰੂਟਨੀ 'ਚ ਆਹ ਘਟ ਗਿਆ ਜੀ, ਉਹ ਵੱਧ ਗਿਆ ਜੀ, ਇਹਨੂੰ ਕੱਟ ਦਿਓ ਜੀ, ਇਹਨੂੰ ਵੱਧ ਦਿਓ। ਸੋ ਇਸ ਕਿਸਮ ਦਾ ਧੱਕਾ ਸਾਡੀ ਹਾਈ ਕਮਾਂਡ ਵੱਲੋਂ ਵੀ ਉੱਤੋਂ ਪੂਰੀ ਸਾਨੂੰ ਥਾਪੀ ਹੈ ਕਿ ਕਿਸੇ ਤਰ੍ਹਾਂ ਦਾ ਧੱਕਾ ਨਾ ਬਰਦਾਸ਼ਤ ਕੀਤਾ ਹੈ ਤੇ ਨਾ ਕਰਾਂਗੇ। ਅਗਰ ਰੂਲਿੰਗ ਪਾਰਟੀ ਨੇ ਕੋਈ ਅਫਸਰ ਸਾਹਿਬਾਨ ਤੇ ਪ੍ਰੈਸ਼ਰ ਪਾ ਕੇ ਇਸ ਕਿਸਮ ਦੀ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਉਹਦਾ ਪੁਰਜ਼ੋਰ ਵਿਰੋਧ ਵੀ ਕਰਾਂਗੇ ਤੇ ਪੁਰਜ਼ੋਰ ਇੱਥੇ ਪ੍ਰਦਰਸ਼ਨ ਵੀ ਕਰਾਂਗੇ।
ਚੋਣ ਪ੍ਰਚਾਰ 'ਚ ਕੀ ਮੁੱਦੇ ਰਹਿਣਗੇ?
ਸਰ, ਚੋਣ ਪ੍ਰਚਾਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਮੁੱਦੇ ਰਹਿਣਗੇ। ਮੁੱਦੇ ਤਾਂ ਇਹ ਜਿਹੇ ਹੈ ਜਿਹੜੇ ਹਜੇ ਤੱਕ ਹੱਲ ਹੀ ਨਹੀਂ ਹੋਏ। ਤੁਸੀਂ ਕਿਸੇ ਪਿੰਡ 'ਚ ਜਾ ਕੇ ਦੇਖ ਲਓ, ਫਿਰਨੀਆਂ ਦਾ ਕਿੱਡਾ ਬੁਰਾ ਹਾਲ ਹੈ ਜੀ, ਛੱਪੜਾਂ ਦਾ ਕਿੱਡਾ ਬੁਰਾ ਹਾਲ ਹੈ, ਵਾਟਰ ਵਰਕਸ ਦੇ ਪਾਣੀ ਦਾ ਬੁਰਾ ਹਾਲ ਹੈ, ਕਿਤੇ ਪਾਈਪ ਲਾਈਨਾਂ ਹੈ ਨਹੀਂ, ਕਿਤੇ ਸਫਾਈ, ਨਾਲੀਆਂ, ਗਲੀਆਂ। ਮੈਨੂੰ ਐ ਤਾਂ ਦੱਸੋ ਵੀ ਮੁੱਦਾ ਰਹਿ ਕਿਹੜਾ ਜਾਂਦਾ ਜਿਹੜਾ ਮਤਲਬ ਕੋਈ ਇੱਕ ਅੱਧਾ ਤੁਸੀਂ ਗਿਣਾ ਦਿਓ ਵੀ ਜਿਹੜਾ ਇਹਨਾਂ ਨੇ ਪੂਰਾ ਕਰਤਾ ਹੋਵੇ। 10 ਰੁਪਏ ਇਹਨਾਂ ਨੇ ਕਿਸੇ ਪਿੰਡ 'ਚ ਨਹੀਂ ਲਾਏ। ਐਲਾਨ ਇਹ ਇਕੱਲੇ ਕਰੀ ਜਾਂਦੇ ਆ, ਨੀਂਹ ਪੱਥਰ ਰੱਖੀ ਜਾਂਦੇ ਆ, ਕੰਮ ਕਿਤੇ ਕੋਈ ਸ਼ੁਰੂ ਨਹੀਂ ਹੋਇਆ। ਉਹ ਤੁਸੀਂ ਰਾਮਾ ਮੰਡੀ ਜਾ ਕੇ ਦੇਖ ਲਓ, ਹਜੇ ਮੈਂ ਪਰਸੋਂ ਧਰਨਾ ਲਾ ਕੇ ਆਇਆ, ਚਲੋ ਬਲਾਕ ਸੰਮਤੀ 'ਚ ਨਹੀਂ ਆਉਂਦਾ, ਜ਼ਿਲ੍ਹਾ ਪ੍ਰੀਸ਼ਦ 'ਚ, ਪਰ ਹੈ ਤਾਂ ਇਸ ਹਲਕੇ ਦਾ ਹੀ ਮਸਲਾ ਨਾ। ਬੁਰਾ ਹਾਲ ਹੋਇਆ ਪਿਆ ਸਾਰੇ ਸ਼ਹਿਰ 'ਚ, ਜਿਹੜਾ ਸੀਵਰੇਜ ਦਾ ਪਾਣੀ ਹੈ ਗੋਡੇ ਗੋਡੇ ਗਿੱਟੇ ਗਿੱਟੇ ਗਲੀਆਂ 'ਚ ਫਿਰਦਾ, ਲੋਕਾਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਹੈ ਤੇ ਕਈ ਕਿਸਮ ਦੀਆਂ ਬਿਮਾਰੀਆਂ ਮੰਡੀ ਵਿੱਚ ਲੱਗ ਰਹੀਆਂ ਔਰ ਬਹੁਤ ਬੁਰਾ ਹਾਲ ਹੈ। ਪਿੰਡਾਂ 'ਚ ਵੀ ਕੋਈ ਹਾਲਾਤ ਇਦੋਂ ਵਧੀਆ ਨਹੀਂ ਕਿਸੇ ਕਿਸਮ ਦੇ। ਜੇ ਆਪਾਂ ਕਰੀਏ ਵੀ ਸਰਕਾਰ ਦੀ ਕੋਈ ਮਦਦ ਹੈ ਜਾਂ ਕੋਈ ਕਿਸੇ ਕਿਸਮ ਦੇ 10 ਰੁਪਏ ਵੀ ਕਿਸੇ ਪਿੰਡ 'ਚ ਲੱਗੇ ਹੋਣ ਤੇ ਅਸੀਂ ਦੇਣਦਾਰ ਹੈ। ਬਦ ਤੋਂ ਬਦਤਰ ਹਾਲਾਤ ਹੋ ਰਹੇ ਆ, ਲੀਡਰਸ਼ਿਪ ਸਾਡੀ ਸੁੱਤੀ ਪਈ ਹੈ, ਰੂਲਿੰਗ ਪਾਰਟੀ ਬੀਬੀ ਮੰਤਰੀ ਬਣ ਕੇ ਗਾਇਬ ਹੈ ਹਲਕੇ ਤੋਂ ਔਰ ਪਾਰਟੀ ਦਾ ਕੋਈ ਧਿਆਨ ਨਹੀਂ ਇਸ ਹਲਕੇ ਵੱਲ। ਤਲਵੰਡੀ ਸਾਬੋ ਹਲਕਾ ਤਾਂ ਜਿਹੜਾ ਇਹ ਹੈ, ਇਹਨਾਂ ਨੇ ਬਿਲਕੁਲ ਛੱਡਿਆ ਹੋਇਆ ਹੈ, ਵਰਕਾ ਪਾੜਿਆ ਹੋਇਆ ਹੈ। ਲੋਕਾਂ ਨੇ ਵੋਟਾਂ ਬੜੇ ਉਤਸ਼ਾਹ ਨਾਲ ਪਾਈਆਂ ਸੀ ਝਾੜੂ ਨੂੰ, ਪਰ ਇਸ ਵਕਤ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ। ਇਕੱਲਾ ਹਲਕਾ ਤਲਵੰਡੀ ਸਾਬੋ ਤੇ ਨਹੀਂ, ਸਮੁੱਚੇ ਪੰਜਾਬ ਦੇ ਲੋਕ ਹੀ ਠੱਗਿਆ ਮਹਿਸੂਸ ਕਰ ਰਹੇ ਆ।
ਵੋਟਾਂ 'ਚ ਥੋੜੇ ਦਿਨ ਰਹਿ ਗਏ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਅਪੀਲ ਕਰਦੇ ਆ ਜੀ, ਇਹ ਜਿਹੜੀ ਗੰਦੀ ਸਰਕਾਰ ਹੈ, ਜਿਨ੍ਹਾਂ ਨੇ ਨਸ਼ੇ ਦਾ ਬੋਲਬਾਲਾ ਕਰਾ ਰੱਖਿਆ, ਗੈਂਗਸਟਰਵਾਦ, ਥਾਂ ਥਾਂ ਗੋਲੀਆਂ ਚੱਲੀ ਜਾਂਦੀਆਂ, ਬੰਬ ਚੱਲੀ ਜਾਂਦੇ ਆ, ਅੱਤਵਾਦ ਵਾਲਾ ਮਾਹੌਲ ਪੰਜਾਬ 'ਚ ਸਹਿਮ ਦਾ ਪੈਦਾ ਕੀਤਾ ਹੋਇਆ। ਮੈਨੂੰ ਨਹੀਂ ਲੱਗਦਾ ਕੋਈ ਗਲੀ, ਕੋਈ ਦੁਕਾਨਦਾਰ, ਕੋਈ ਮਤਲਬ ਵਪਾਰੀ ਕੋਈ ਬਚਿਆ ਹੋਊ ਜਿਹਨੇ ਮਤਲਬ ਇਹ ਗੈਂਗਸਟਰਾਂ ਨੂੰ ਪੈਸੇ ਨਾ ਦਿੱਤੇ ਹੋਣ। ਕਿਸੇ ਤੋਂ 10 ਲੱਖ ਲੈ ਗਏ, ਕਿਸੇ ਤੋਂ 5 ਲੈ ਗਏ, ਕਿਸੇ ਤੋਂ 2 ਲੱਖ ਲੈ ਗਏ। ਇਹ ਜੇ ਗੈਂਗਸਟਰ 10-10 ਹਜ਼ਾਰ ਵੀ ਲਈ ਜਾਂਦੇ ਆ, 50-50 ਲੱਖ ਵੀ ਲਈ ਜਾਂਦੇ ਆ। ਸੋ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ ਔਰ ਬੜਾ ਬੁਰਾ ਹਾਲ ਹੈ। ਅਪੀਲ ਹੈ ਕਿ ਜਲਦ ਤੋਂ ਜਲਦ ਇਸ ਗੱਲ ਦੀ ਸੁਣਵਾਈ ਸਰਕਾਰ ਕਰੇ, ਨਹੀਂ ਤਾਂ ਆਉਣ ਵਾਲੀਆਂ 2027 ਦੀਆਂ ਜਿਹੜੀਆਂ ਚੋਣਾਂ, ਉਹਨਾਂ ਲਈ ਲੋਕਾਂ ਨੇ ਮਨ ਬਣਾ ਲਿਆ, ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਸਾਡੀ ਅਪੀਲ ਹੈ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ ਸਾਹਿਬਾਨ ਨੂੰ, ਲੀਡਰ ਸਾਹਿਬਾਨ ਨੂੰ ਕਿ ਤਗੜੇ ਹੋ ਕੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ 'ਚ ਹੰਭਲਾ ਮਾਰੀਏ ਔਰ ਇਲੈਕਸ਼ਨ ਜਿੱਤ ਕੇ ਕਾਂਗਰਸ ਪਾਰਟੀ ਝੋਲੀ ਪਾਈਏ।